50-60 लाख की आबादी है हमारी, कम से कम 15-20 हजार गांव है। हर गांव की हर मस्जिद में ऐलान हो चुका है कि हम punjab के साथ खड़े हैं। हर मस्जिद का ऐलान हो चुका है।
Punjab ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ। ਹੜ੍ਹ ਪੀੜਤਾਂ ਦੇ ਲਈ ਜਿੱਥੇ punjab ਸਰਕਾਰ ਰਾਹਤ ਸਮੱਗਰੀ ਭੇਜ ਰਹੀ ਹੈ, ਉੱਥੇ ਹੀ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨਾਲ ਹੀ ਫਿਲਮ ਜਗਤ ਦੇ ਕਲਾਕਾਰ ਹੜ੍ਹ ਪੀੜਤਾਂ ਦੀ ਮਦਦ ਕਰਦੇ ਨਜ਼ਰ ਆ ਰਹੇ ਨੇ। ਤਾਂ punjab ਦੇ ਕਈ ਜ਼ਿਲ੍ਹੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ, ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਤਾਂ ਇਸੇ ਦਰਮਿਆਨ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਹਰ ਇੱਕ ਨੂੰ ਭਾਵੁਕ ਕਰ ਰਹੀਆਂ ਨੇ। ਤਾਂ ਹੜ੍ਹਾਂ ਦੀ ਮਾਰ ਦੇਖ ਕੇ ਮੁਸਲਿਮ ਭਾਈਚਾਰੇ ਦੇ ਲੋਕ ਸਰਦਾਰ ਦੇ ਗਲ ਲੱਗ ਕੇ ਰੋਂਦੇ ਨਜ਼ਰ ਆਏ ਨੇ। ਤਾਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਆਖਿਆ ਕਿ ਸਰਦਾਰ ਭਰਾਵਾਂ ਦਾ ਨੁਕਸਾਨ ਦੇਖ ਕੇ ਮਨ ਬਹੁਤ ਦੁਖੀ ਹੋਇਆ ਹੈ। ਤਾਂ ਮੁਸਲਿਮ ਭਾਈਚਾਰੇ ਦੇ ਲੋਕ UP ਤੋਂ ਰਾਹਤ ਸਮੱਗਰੀ ਲੈ ਕੇ ਫਿਰੋਜ਼ਪੁਰ ਪਹੁੰਚੇ ਸਨ। ਤਾਂ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਮਸਜਿਦਾਂ ਦੇ ਵਿੱਚ ਖੜ੍ਹ ਕੇ ਸਰਦਾਰ ਭਰਾਵਾਂ ਦੀ ਹਰ ਮਦਦ ਦਾ ਐਲਾਨ ਵੀ ਕਰ ਦਿੱਤਾ ਹੈ। ਤਾਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ punjab ਤੋਂ ਇਲਾਵਾ ਹੁਣ ਗੁਆਂਢੀ ਸੂਬਿਆਂ ਦੇ ਲੋਕ ਵੀ ਅੱਗੇ ਆ ਰਹੇ ਨੇ। ਤਾਂ UP ਤੋਂ ਰਾਹਤ ਸਮੱਗਰੀ ਲੈ ਕੇ ਫਿਰੋਜ਼ਪੁਰ ਪਹੁੰਚੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਮਸਜਿਦ ਦੇ ਵਿੱਚ ਖੜ੍ਹ ਕੇ ਐਲਾਨ ਕਰ ਦਿੱਤਾ ਗਿਆ ਕਿ ਉਹ punjab ਦੇ ਹੜ੍ਹ ਪੀੜਤਾਂ ਦੀ ਹਰ ਸੰਭਵ ਮਦਦ ਕਰਨਗੇ। ਤਾਂ ਸਿੱਖ ਭਰਾਵਾਂ ਦੇ ਗਲ ਲਾ ਕੇ ਰੋਂਦੇ ਹੋਏ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਆਖਿਆ ਕਿ ਇਹ ਨੁਕਸਾਨ ਦੇਖ ਕੇ ਉਹਨਾਂ ਦਾ ਮਨ ਭਰ ਗਿਆ ਹੈ। ਨਾਲ ਹੀ ਉਹਨਾਂ ਆਖਿਆ ਕਿ ਉਹਨਾਂ ਵੱਲੋਂ ਹਰ ਸੰਭਵ ਮਦਦ ਹੈ ਜਿਹੜੀ ਹੜ੍ਹ ਪੀੜਤਾਂ ਦੇ ਲਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਆਪਣੇ ਭਾਈਚਾਰੇ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਸਿੱਖ ਭਰਾਵਾਂ ਦੇ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਜਿੰਨਾ ਕੁ ਯੋਗਦਾਨ ਪਾ ਸਕਦੇ ਨੇ ਉਹ ਜ਼ਰੂਰ ਪਾਉਣ। ਤਾਂ ਹੜ੍ਹ ਪੀੜਤਾਂ ਦੀ ਮਦਦ ਕਰਦਿਆਂ ਇਹ ਤਸਵੀਰਾਂ ਆਈਆਂ ਨੇ, ਜਿੱਥੇ ਮੁਸਲਿਮ ਭਾਈਚਾਰੇ ਦੇ ਲੋਕ ਸਿੱਖ ਭਰਾਵਾਂ ਦੇ ਗਲ ਲੱਗ ਕੇ ਰੋਂਦੇ ਨਜ਼ਰ ਆ ਰਹੇ ਨੇ, ਕਿਉਂਕਿ ਬਹੁਤ ਨੁਕਸਾਨ ਹੋ ਚੁੱਕਿਆ ਹੈ, ਹਰ ਪਾਸੇ ਤਬਾਹੀ ਮੱਚੀ ਹੋਈ ਹੈ, ਲੋਕ ਬੇਘਰ ਹੋ ਗਏ ਨੇ, ਲੋਕਾਂ ਦੇ ਜਾਨਵਰ ਪਾਣੀ ਦੇ ਵਿੱਚ ਰੁੜ ਗਏ, ਉੱਥੇ ਹੀ ਲੋਕ ਰਾਸ਼ਨ ਦੀ ਉਡੀਕ ਕਰਦੇ ਨਜ਼ਰ ਆ ਰਹੇ ਨੇ। ਤਾਂ punjab ਦੇ ਵਿੱਚ ਇਹ ਹਾਲਾਤ ਨੇ ਜਿਹੜੇ ਪਿਛਲੇ ਕਈ ਦਿਨਾਂ ਤੋਂ ਬਣੇ ਹੋਏ ਨੇ ਤੇ ਹਜੇ ਵੀ ਲੋਕਾਂ ਨੂੰ ਕੋਈ ਵੀ ਰਾਹਤ ਨਜ਼ਰ ਨਹੀਂ ਆ ਰਹੀ। ਤਾਂ ਲੋਕ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਨੇ। ਬਾਹਰਲੇ ਸੂਬਿਆਂ ਤੋਂ ਵੀ ਹੁਣ ਲੋਕ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਨੇ। ਤਾਂ UP ਤੋਂ ਮੁਸਲਿਮ ਭਾਈਚਾਰੇ ਦੇ ਲੋਕ ਰਾਸ਼ਨ ਨਾਲ ਭਰੇ ਟਰੱਕ ਲੈ ਕੇ ਫਿਰੋਜ਼ਪੁਰ ਪਹੁੰਚੇ, ਜਿੱਥੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਸਿੱਖ ਭਰਾਵਾਂ ਦਾ ਨੁਕਸਾਨ ਦੇਖ ਕੇ ਉਹਨਾਂ ਦੇ ਗਲ ਲੱਗ ਗਏ ਤੇ ਗਲ ਲੱਗ ਕੇ ਰੋਂਦੇ ਨਜ਼ਰ ਆਏ ਨੇ। ਤਾਂ ਇਹ ਤਸਵੀਰਾਂ ਨੇ ਜਿਹੜੀਆਂ ਹਰ ਇੱਕ ਨੂੰ ਭਾਵੁਕ ਕਰ ਦੇਣਗੀਆਂ, ਕਿਉਂਕਿ ਹੜ੍ਹਾਂ ਦਰਮਿਆਨ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕਾਫੀ ਨੁਕਸਾਨ ਹੋ ਗਿਆ ਤੇ ਨੁਕਸਾਨ ਦੇਖ ਕੇ ਮੁਸਲਿਮ ਭਾਈਚਾਰੇ ਦੇ ਲੋਕ ਹੁਣ ਸਿੱਖ ਭਰਾਵਾਂ ਦੇ ਗਲ ਲੱਗ ਕੇ ਰੋਂਦੇ ਨਜ਼ਰ ਆ ਰਹੇ ਨੇ।
पूरा इलाका में हो आप, पूरा इलाका हमारे कम से कम 50-60 लाख की आबादी है हमारी, कम से कम 15-20 हजार गांव है। हर गांव की हर मस्जिद में ऐलान हो चुका है कि हम punjab के साथ खड़े हैं। हर मस्जिद का ऐलान हो चुका है।
देखना, कल यहाँ तक, कल तक यहाँ हजारों गाड़ियां मेवात मेवात से होंगी अकेली। पूरे इलाके में ऐलान हो चुका है तुम्हारे लिए, लेकिन उसको तरतीब से लगवाया जाए, मतलब गुरुद्वारों में भेजा जाए, संगत को दिया जाए, तरीके से सब जगह पहुंच जाए मदद। ऐसी हमारी कोशिश है। बिल्कुल कभी भी हमारे सिख भाई घबराए नहीं, बिल्कुल पूरा देश एक साथ है, एक साथ रहेंगे हम लोग, बिल्कुल इस तरह रहना चाहते हैं।
ਚੜ੍ਹਦੀ ਕਲਾ 'ਚ ਰਹਿਣਗੇ ਸਿੰਘ, ਸਿੰਘ ਚੜ੍ਹਦੀ ਕਲਾ 'ਚ।
बिल्कुल मैं फौज से रिटायर्ड हूँ, कमांडो हिदायत खान, सीआरपीएफ का जवान हूँ सर।
ਕੋਈ ਮੁਸੀਬਤ ਆਏਗੀ।
हम 2 दिन हो गए मुझे आए हुए, एडवांस टीम में मैं आया था। पूरी मेवात सोशल मीडिया पे सुन रही है, हमारी आवाज को आवाज बन चुकी है पूरे मेवात में। ऐलान हो चुका हर मस्जिद के अंदर कि फौरन हर माँ बहन जितना जैसे किसी से हो रहा है, कोई अनाज इकट्ठा कर रहा, कुछ कर रहा है, गाड़ी यहाँ तक फुल हो रही है। बस अब तो रवानगी की बात है, उनकी रवानगी आज से निकलनी शुरू हो जाएंगी इलाके में। बस उनको ये तरतीब लगानी है आप लोगों को बस। शुक्रिया सर।
कोई बात नहीं, हम आपके साथ हैं, जैसे बोलोगे आप वैसे ही होगा।
जी बिल्कुल। और जो सूखा खाने का राशन है हर गांव में वो लोड हो रही है। पैसों का मना कर दिया गया, कोई पैसा इकट्ठा ना करे, सिर्फ सामग्री इकट्ठा करें। तो पैसे की जरूरत पड़ेगी 2 महीने बाद, 1 महीने बाद जब पानी उतरेगा तब जरूरत पड़ेगी किसानों को, डीजल की, पानी की, खाद की, बिजली की और व्यवस्थाओं की, मकान की, रहने सहने की सुविधाओं की। तिरपालों के लिए कहा गया है, मच्छरदानियों के लिए कहा गया है, गद्दों के लिए कहा गया है, पशुओं का चारा का भी कहा है, लेकिन वहां दूर पड़ रहा पशुओं के चारे के एतबार से, लेकिन सूखे राशन ज्यादातर वहां से लेकर चल रहे हैं लोग सभी। वहां से रवाना हो रही है लगातार गाड़ी, हर गांव से रवाना हो रही है। 15-20 हजार गांव है, उतनी गाड़ियां तो आनी आनी है।